ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਹਾਂ ਤੁਹਾਡਾ ਆਪਣਾ ਗੀਤਕਾਰ ਤੇ ਭਜਨ ਗਾਇਕ ਰਾਜੂ kingra ਗਿੱਦੜਬਾਹਾ, ਤੇ ਮੈਂ ਤੁਹਾਨੂੰ ਇੱਕ ਇਹੋ ਜਿਹੀ ਜਗ੍ਹਾ ਤੇ ਲੈ ਕੇ ਆ ਰਿਹਾ, ਬਹੁਤ ਵਧੀਆ ਜਾਣਕਾਰੀ ਹੈ। ਤੇ ਰੇਲਵੇ ਫਾਟਕ ਪਿੰਡ ਪਿਉਰੀ ਵਾਲਾ, ਪਿੰਡ ਗਿੱਦੜਬਾਹਾ ਤੇ ਨੇੜੇ ਹੈਗਾ ਜੀ ਗੁਰਦੁਆਰਾ ਸੀਨੀਅਰ ਸਾਹਿਬ ਪਾਤਸ਼ਾਹੀ ਦਸਵੀਂ। ਇਸ ਟਾਈਮ ਗੁਰੂ ਪਾਤਸ਼ਾਹ ਦੀ ਗੁਰਬਾਣੀ ਦਾ ਜਾਪ ਹੋ ਰਿਹਾ ਹੈ ਗੁਰਦੁਆਰਾ ਸਾਹਿਬ ਤੋਂ। ਤੇ ਇਹਨਾਂ ਦੇ ਨੇੜੇ ਇੱਕ ਨਾ ਕੁਲਫੀ ਆਈਸਕ੍ਰੀਮ ਦੀ ਕੋਈ ਕੰਮ ਕਰ ਰਿਹਾ ਬੰਦਾ। ਤੇ ਲੋਕ ਕਹਿੰਦੇ ਵੀ ਬਾਹਰ ਜ਼ਿਆਦਾ ਮਜ਼ਾ ਹੈ, ਬਾਹਰ ਜਾ ਕੇ ਕੰਮ ਕਰਾਂਗੇ ਤੇ ਬਾਹਰ ਫੋਰਨ ਜਾ ਕੇ ਕੰਮ ਕਰਾਂਗੇ। ਪਰ ਇਹ ਭਾਜੀ ਕਹਿੰਦੇ ਵੀ ਬਾਹਰ ਦਾ ਕੋਈ ਐਡਾ ਸਕੋਪ ਨਹੀਂ ਹੈ ਤੇ ਬਾਹਰ ਤੋਂ ਜ਼ਿਆਦਾ ਇਨਕਮ ਇੱਥੇ ਹੈਗੀ ਹੈ। ਤੇ ਆਪਾਂ ਹੁਣ ਗੱਲ ਕਰਾਂਗੇ ਜਿਹੜੇ ਭਾਜੀ ਕੁਲਫੀ ਦਾ ਕੰਮ ਕਰਦੇ ਆ, ਆਈਸਕ੍ਰੀਮ ਦਾ ਕੰਮ ਕਰਦੇ ਆ, ਪਿੰਡ ਗਿਲਜੇਵਾਲਾ ਤੋਂ ਹੈ ਤੇ ਉਹਨਾਂ ਦਾ ਆਪਾਂ ਨਾਮ ਜਾਣਨ ਦੀ ਕੋਸ਼ਿਸ਼ ਕਰਾਂਗੇ। ਨਾਮਧਾਰੀ, ਸਪੈਸ਼ਲ ਨਾਮਧਾਰੀ ਕੁਲਫੀ ਹੈ ਤੇ ਉਹਨਾਂ ਦਾ ਨਾਮ ਜਾਣਨ ਦੀ ਕੋਸ਼ਿਸ਼ ਕਰਦੇ ਹਾਂ ਆਪਾਂ ਤੇ ਉਹਨਾਂ ਨੂੰ ਕੁਝ ਜਾਣਕਾਰੀਆਂ ਵੀ ਲੈਂਦੇ ਹਾਂ। ਹਾਂਜੀ ਭਾਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ ਜੀ।
ਕੀ ਸ਼ੁਭ ਨਾਮ ਹੈ ਜੀ ਤੁਹਾਡਾ?
ਨਾਮ ਸੁਖਪਾਲ ਸਿੰਘ ਹੈ ਜੀ ਮੇਰਾ।
ਸੁਖਪਾਲ ਸਿੰਘ ਹੈ ਜੀ। ਤੇ ਇਹ ਕੰਮ ਜਿਹੜਾ ਤੁਸੀਂ ਕੀਤਾ ਹੈ ਕੁਲਫੀ ਦਾ, ਆਈਸਕ੍ਰੀਮ ਦਾ ਕੰਮ ਕੀਤਾ ਹੈ, ਕਿੰਨੇ ਚਿਰ ਤੋਂ ਸ਼ੁਰੂ ਕੀਤਾ ਜੀ?
ਅਸੀਂ ਵੀਰੇ 3 ਸਾਲਾਂ ਤੋਂ ਕਰ ਰਹੇ ਹਾਂ ਜੀ।
3 ਸਾਲਾਂ ਤੋਂ ਕੰਮ ਕਰ ਰਹੇ ਆ ਭਾਜੀ। ਤੇ ਕਿਵੇਂ ਲੱਗਦਾ ਤੁਹਾਨੂੰ ਇਹ ਕੁਲਫੀ ਦਾ ਕੰਮ ਕਰਨ ਲਾ? ਤੁਸੀਂ ਨਾਲ ਨਾਲ ਤੁਸੀਂ ਗਾਹਕਾਂ ਨੂੰ ਵੀ ਅਟੈਂਡ ਕਰੀ ਜਾਓ, ਕੋਈ ਗੱਲ ਨਹੀਂ, ਆਪਾਂ ਗੱਲ ਕਰਦੇ ਹਾਂ। ਤੇ ਕਾਫੀ ਇੱਥੇ ਰੁਕ ਕੇ ਗਾਹਕ ਕੁਲਫੀਆਂ ਦਾ ਇੰਜੋਏ ਕਰਦੇ ਆ, ਆਈਸਕ੍ਰੀਮ ਦਾ ਇੰਜੋਏ ਕਰਦੇ ਆ। ਗਰਮੀਆਂ ਦਾ ਸਮਾਂ ਹੈ। ਤੇ ਚਲੋ ਬਾਅਦ ਦੇ ਵਿੱਚ ਗੱਲ ਕਰਦੇ ਆ ਆਪਾਂ। ਕੁਲਫੀਆਂ ਲੈ ਰਹੇ ਆ ਭਾਜੀ।
ਦੂਸਰੇ ਦੇ ਗੁਲਾਬ ਵਾਲੇ, ਗੁਲਾਬ ਵਾਲੇ ਹੈਗੇ ਜੀ।
ਹਰ ਤਰ੍ਹਾਂ ਦੀ ਕੁਲਫੀ ਰੱਖਦੇ ਆ, ਸਪੈਸ਼ਲ ਨਾਮਧਾਰੀ ਕੁਲਫੀ ਇਹਨਾਂ ਦਾ। ਤੇ ਵਿਆਹ ਸ਼ਾਦੀਆਂ ਦੇ ਆਰਡਰ ਬੁੱਕ ਕੀਤੇ ਜਾਂਦੇ ਆ। ਸਪੈਸ਼ਲ ਖੋਏ ਵਾਲੀ ਕੁਲਫੀ। ਬੜੇ ਸਮੇਂ ਤੋਂ ਕੰਮ ਕਰ ਰਹੇ ਆ, ਤੁਹਾਨੂੰ ਦੱਸ ਹੀ ਦਿੱਤਾ ਉਹਨਾਂ ਨੇ। ਤੇ ਕਾਫੀ ਜੋ ਲੋਕ ਇੱਥੇ ਇਕੱਠੇ ਹੁੰਦੇ ਆ, ਉਹ ਸਪੈਸ਼ਲ ਇਹਨਾਂ ਤੋਂ ਕੁਲਫੀਆਂ ਲੈ ਕੇ ਜਾਂਦੇ ਆ।
ਕਾਫੀ ਰਾਤ ਸਮੇਂ ਤੱਕ ਖੜ੍ਹੇ ਰਹਿੰਦੇ ਆ। ਘੱਟੋ ਘੱਟ ਮੇਰੇ ਹਿਸਾਬ ਨਾਲ ਇਹ 9 ਵਜੇ ਤੱਕ ਰਾਤ ਤੱਕ ਖੜ੍ਹੇ ਰਹਿੰਦੇ ਆ। ਹਾਂਜੀ ਭਾਜੀ, 9 ਵੱਜ ਜਾਂਦੇ ਤੁਹਾਨੂੰ ਰਾਤ ਨੂੰ?
ਹਾਂਜੀ, 9:30 ਜੀ, 10।
9:30, 10 ਵੱਜ ਜਾਂਦੇ ਆ। ਤੇ ਹਾਂਜੀ, ਹਾਂਜੀ। ਹੋਰ ਜੀ, ਠੀਕ ਠਾਕ ਹੋ? ਕੁਲਫੀ ਕਿਵੇਂ ਲੱਗਦੀ ਤੁਹਾਨੂੰ, ਜਿਨ੍ਹਾਂ ਦੀ ਆਈਸਕ੍ਰੀਮ ਲੈ ਕੇ ਜਾਂਦੇ ਤੁਸੀਂ?
ਬਹੁਤ ਤੋਹਫਾ, ਹਰ ਵਾਰੀ ਮੈਂ ਇੱਥੋਂ ਹੀ ਲੈ ਕੇ ਜਾਣਾ, ਹਰ ਰੋਜ਼।
ਹਰ ਰੋਜ਼ ਤੁਸੀਂ ਇੱਥੋਂ ਲੈ ਕੇ ਜਾਂਦੇ ਹੋ?
ਹਾਂ, ਕਦੇ ਤਿੰਨ, ਕਦੇ
ਤੇ ਤੁਹਾਨੂੰ ਨਹੀਂ ਇਹ ਲੱਗਦਾ ਵੀ ਜਿਵੇਂ ਲੋਕ ਫੋਰਨ ਜਾਂਦੇ ਆ, ਬਾਹਰ ਜਾਂਦੇ ਆ ਲੋਕ, ਉੱਥੇ ਜਾ ਕੇ ਇਹ ਕੰਮ ਕਰਦੇ ਆ, ਤੇ ਇੱਥੇ ਆ ਕੇ ਵੀ ਇਹ ਆਪਣੇ ਪੰਜਾਬੀ ਕੰਮ ਕਰ ਰਹੇ, ਤੇ ਇੱਥੇ ਵਧੀਆ ਜਾਂ ਉੱਥੇ ਵਧੀਆ ਜੀ?
ਇੱਥੇ ਵਧੀਆ, ਉੱਥੇ ਕੀ ਹੈ?
ਹਾਂ, ਬਾਹਰ ਫੋਰਨ ਹਾਂ, ਇੱਥੇ ਬਹੁਤ ਵਧੀਆ ਜੀ।
ਕੰਮ ਜਿਹੜਾ ਕਰਨਾ। ਕੀ ਹੈ? ਬਾਹਰ ਧੱਕੇ ਹੈ।
ਹਾਂ, ਬਾਹਰ ਤਾਂ ਧੱਕਾ ਹੀ ਹੈ ਤੇ ਇੱਥੇ ਜੋ ਕੰਮ ਕਰ ਰਹੇ ਆ ਲੋਕ ਆਪਣਾ ਬਹੁਤ ਵਧੀਆ ਕਰ ਰਹੇ ਆ। ਹਾਂਜੀ, ਕੀ ਨਾਮ, ਸ਼ੁਭ ਨਾਮ ਦੱਸਿਆ ਜੀ ਤੁਹਾਡਾ?
ਸੁਖਪਾਲ ਸਿੰਘ ਜੀ।
ਸੁਖਪਾਲ ਸਿੰਘ ਜੀ। ਸੁਖਪਾਲ ਸਿੰਘ ਜੀ, ਇਹ ਤੁਸੀਂ ਕਿੰਨੇ ਚਿਰ ਤੋਂ ਕਰ ਰਹੇ ਹੋ ਕੰਮ?
ਪਿਛਲੇ 3 ਸਾਲਾਂ ਤੋਂ ਸਰ ਕਰ ਰਹੇ ਹਾਂ ਜੀ।
3 ਸਾਲ ਤੋਂ ਕੰਮ ਕਰ ਰਹੇ ਹੋ। ਤੇ ਤੁਹਾਡੀਆਂ ਕਿੰਨੀਆਂ ਕੁ ਕੁਲਫੀਆਂ ਜਿਹੜੀਆਂ ਜਾਂ ਆਈਸਕ੍ਰੀਮ ਲੱਗ ਜਾਂਦੀ ਹੈ ਜਾਂ ਕਿੰਨੀ ਕੁ ਇਨਕਮ ਤੁਹਾਨੂੰ ਹੋ ਜਾਂਦੀ ਹੈ? ਵੈਸੇ ਤੁਸੀਂ ਜੌਬ ਕਿਸ ਤਰ੍ਹਾਂ ਦੀ ਕਰਦੇ ਹੋ ਪਹਿਲਾਂ? ਵੈਸੇ ਹੋਰ ਵੀ ਕੰਮ ਕਰਦੇ ਹੋ ਕੋਈ?
ਹਾਂਜੀ, ਮੈਂ ਮਾਰਕੀਟ ਕਮੇਟੀ 'ਚ ਜੌਬ ਕਰਦਾ ਜੀ ਮੈਂ।
ਮਾਰਕੀਟ ਕਮੇਟੀ 'ਚ।
ਉੱਥੇ 9 ਤੋਂ 5 ਡਿਊਟੀ ਜੀ, ਤੇ 5 ਵਜੇ ਤੋਂ ਬਾਅਦ ਆ ਕੇ ਮੈਂ ਇਹ ਕੰਮ ਕਰਦਾ ਜੀ ਆਪਦਾ। ਰਾਤ ਨੂੰ 10, 11, 10 ਵੱਜ ਜਾਂਦੇ, 11 ਵੀ ਵੱਜ ਜਾਂਦੇ ਆ ਜੀ, ਜਿਵੇਂ ਆਪਣਾ ਕੰਮ ਚੱਲਦਾ ਜੀ ਉਸ ਹਿਸਾਬ ਨਾਲ।
ਓਕੇ, ਓਕੇ। ਦੇਖੋ, ਇਹ ਇਨਸਾਨ ਹੈ ਜੋ ਸੁਖਪਾਲ ਸਿੰਘ ਜੀ ਹੈ, ਇਹ ਮਾਰਕੀਟ ਕਮੇਟੀ ਦੇ ਵਿੱਚ ਜੌਬ ਕਰਦੇ ਆ ਤੇ ਐਕਸਟਰਾ ਕੰਮ ਜਿੱਦਾਂ ਬਾਹਰ ਲੋਕ ਕਰਦੇ ਆ ਫੋਰਨ ਦੇ ਵਿੱਚ, ਉਸੇ ਤਰ੍ਹਾਂ ਹੀ ਇਹ ਪੰਜਾਬ ਦੇ ਵਿੱਚ ਵੀ ਆਪਦਾ ਕੰਮ ਐਕਸਟਰਾ ਕੰਮ ਕਰਦੇ ਆ, ਸਪੈਸ਼ਲ ਖੋਏ ਵਾਲੀ ਕੁਲਫੀਆਂ ਦਾ ਤੇ ਆਈਸਕ੍ਰੀਮ ਦਾ, ਤੇ ਇੱਥੋਂ ਵੀ ਬਹੁਤ ਕਮਾਈ ਹੋ ਜਾਂਦੀ ਹੈ। ਤੇ ਕੀ ਆਪਾਂ ਨੂੰ ਬਾਹਰ ਜਾਣਾ ਚਾਹੀਦਾ ਭਾਜੀ?
ਨਹੀਂ ਸਰ, ਇੱਥੇ ਬਹੁਤ ਆਪਦੇ ਪਰਿਵਾਰ ਦੇ ਵਿੱਚ ਆ ਜੀ, ਬਹੁਤ ਵਧੀਆ ਗੁਜ਼ਾਰਾ ਹੋ ਰਿਹਾ ਜੀ। ਬਾਹਰ ਜਾ ਕੇ ਕੀ ਕਰਨਾ? ਬਹੁਤ ਸੋਹਣਾ ਇੱਕ ਜਿਹਨੂੰ ਕਹਿੰਦੇ ਆ ਵੀ ਉਹ ਗੁਜ਼ਾਰਾ ਹੁੰਦਾ ਜੀ ਇੱਥੇ।
ਬਹੁਤ ਸੋਹਣਾ ਗੁਜ਼ਾਰਾ ਹੋ ਰਿਹਾ।
ਜੇ ਆਪਾਂ ਕੰਮ ਕਰਦੇ ਹਾਂ ਆਪਾਂ ਪੂਰਾ, ਜੇ ਆਪਾਂ ਬਾਹਰ ਜਾ ਕੇ ਕਹਿੰਦੇ ਹਾਂ ਵੀ 14-14 ਘੰਟੇ ਕੰਮ ਕਰਦੇ ਹਾਂ ਆਪਾਂ ਇੱਦਾਂ, ਇੱਥੇ ਕਰਾਂਗੇ ਤਾਂ ਬਹੁਤ ਸੋਹਣਾ ਆਪਣਾ ਟਾਈਮ ਪਾਸ ਹੁੰਦਾ ਜੀ। ਬਾਹਰ
ਨਹੀਂ, ਜੇ ਜਿੱਦਾਂ ਆਪਾਂ ਬਾਹਰ ਚਲੇ ਜਾਂਦੇ ਹਾਂ, ਹਾਂਜੀ। ਤੇ ਬਾਹਰ ਜਾ ਕੇ ਫਿਰ ਆਪਾਂ ਨੂੰ ਆਪਣੇ ਬੱਚੇ ਵੀ ਨਹੀਂ ਮਿਲਦੇ ਜਾਂ ਆਪਣੇ ਪਰਿਵਾਰ ਦੇ ਨਾਲ ਲਿੰਕ ਟੁੱਟ ਜਾਂਦਾ ਹੈ। ਹਾਂਜੀ। ਤੇ ਫਿਰ ਆਪਾਂ ਕਿੰਨੀ ਉਮਰ ਤੱਕ, ਮੇਰੇ ਖਿਆਲ ਮੁਤਾਬਕ ਤਾਂ ਸਾਰੀ ਉਮਰ ਹੀ ਨਹੀਂ ਆਪਾਂ ਬੱਚਿਆਂ ਨੂੰ ਮਿਲ ਸਕਦੇ, ਹਨਾ?
ਨਹੀਂ ਮਿਲ ਸਕਦੇ ਜੀ।
ਜਾਂ ਸਾਰੀ ਉਮਰ ਹੀ ਆਪਾਂ ਪਰਿਵਾਰ ਨੂੰ ਨਹੀਂ ਮਿਲ ਸਕਦੇ।
ਨਹੀਂ ਮਿਲ ਸਕਦੇ ਜੀ।
ਤੇ ਫਿਰ ਕੁਛ, ਚਲੋ, ਕੁਛ ਸਮਾਂ ਹੁੰਦਾ ਹੈ ਜੋ ਮਾੜਾ ਚੰਗਾ ਟਾਈਮ ਲੰਘ ਜਾਂਦਾ ਹੈ। ਹਾਂਜੀ। ਤੇ ਆਪਾਂ ਕਹਿੰਦੇ ਵੀ ਇਸ ਤੋਂ ਇਲਾਵਾ ਜੇ ਆਪਾਂ ਪੰਜਾਬ ਦੇ ਵਿੱਚ ਹੀ ਰਹਿ ਕੇ, ਇੰਡੀਆ ਦੇ ਵਿੱਚ ਹੀ ਰਹਿ ਕੇ ਆਪਾਂ ਇਹ ਕੰਮ ਕਰ ਲਈਏ, ਤੇ ਕੀ ਇੱਥੇ ਵੀ ਆਪਾਂ ਨੂੰ ਇਨਕਮ ਦਾ ਸੋਰਸ ਵਧੀਆ ਹੈ?
ਬਹੁਤ ਬਹੁਤ ਵਧੀਆ ਜੀ। ਇੱਥੇ ਆਪਣੇ ਕੰਮ ਬਹੁਤ ਆ ਪੰਜਾਬ ਦੇ ਵਿੱਚ ਜੀ। ਆਪਣੇ ਪੰਜਾਬ ਦੇ ਵਿੱਚ ਦੂਜੀਆਂ ਸਟੇਟਾਂ ਤੋਂ ਆ ਕੇ ਕੰਮ ਕਰ ਰਹੇ ਆ ਜੀ।
ਹਾਂ, ਮੈਂ ਇੱਕ ਗੱਲ ਹੋਰ ਵੀ ਸੁਣੀ ਹੈ, ਇੱਥੇ ਕਹਿੰਦੇ ਇੱਕ ਬਰਗਰ ਵਾਲਾ ਹੈ ਜੋ ਘੰਟਾ ਘਰ ਦੇ ਕੋਲ ਗਿੱਦੜਬਾਹਾ ਦੇ ਵਿੱਚ ਰੇਹੜੀ ਲਗਾ ਰਿਹਾ ਤੇ ਉਹ 2 ਕਰੋੜ ਦੀ ਕੋਠੀ ਪਾ ਰਿਹਾ, ਇਹ ਗੱਲ ਸੱਚ ਹੈ?
ਹਾਂਜੀ।
ਇਹ ਗੱਲ ਸੱਚ ਹੈ?
ਇਹ ਗੱਲ ਸੱਚ ਹੈ ਜੀ, ਕਿਉਂਕਿ ਮਿਹਨਤ ਕਰ ਰਹੇ ਆ ਆਪਣੇ ਲੋਕ ਇੱਥੇ, ਆਪਦੇ ਲੋਕ ਮਿਹਨਤ ਕਰਨਾ ਛੱਡ ਦਿੰਦੇ ਆ। ਇੱਥੇ ਮਿਹਨਤ ਕਰੋ, ਇੱਥੇ ਸਭ ਕੁਝ ਆਪਾਂ ਵੀ ਸਭ ਕੁਝ ਕਰ ਸਕਦੇ ਆ। ਆਪਾਂ ਨਹੀਂ ਕਹਿੰਦੇ ਗਲਤ ਆ, ਉਹ ਮਿਹਨਤ ਕਰ ਰਿਹਾ।
ਠੀਕ।
ਆਪਣੇ ਲੋਕਾਂ ਨੂੰ ਵੀ ਮਿਹਨਤ ਕਰਨੀ ਚਾਹੀਦੀ ਹੈ, ਪੰਜਾਬੀਆਂ ਨੂੰ ਮਿਹਨਤ ਕਰਨੀ, ਬਾਹਰ ਦੇ ਜਾਓ, ਆਪਣੇ ਪੰਜਾਬ ਦੇ ਵਿੱਚ ਬਹੁਤ ਕੁਝ ਹੈ। ਹਰਿਆਣੇ ਤੋਂ ਆ ਕੇ।
ਪੰਜਾਬ ਦੀ ਜਿਹੜੀ ਸਾਡੀ ਧਰਤੀ ਹੈ, ਜ਼ਰਖੇਜ਼ ਧਰਤੀ ਹੈ, ਇੱਥੇ ਕੁਝ ਵੀ ਬੀਜੋ ਉਹੀ ਹੋ ਜਾਂਦਾ ਹੈ।
ਹਾਂਜੀ, ਹਾਂਜੀ, ਹਾਂਜੀ।
ਹਾਂ, ਤੇ ਹੁਣ ਤੁਹਾਡੇ ਕੋਲੇ ਚਲੋ ਕਸਟਮਰ ਆਏ ਆ, ਤੁਸੀਂ ਅਟੈਂਡ ਕਰ ਲਓ, ਹਨਾ। ਦੇਖੋ, ਕਸਟਮਰਾਂ ਨੂੰ ਅਟੈਂਡ ਕਰ ਰਹੇ ਆ, ਬਹੁਤ ਵਧੀਆ ਢੰਗ ਦੇ ਨਾਲ ਟਰੀਟ ਕਰ ਰਹੇ ਆ ਤੇ ਵਧੀਆ ਸਪੈਸ਼ਲ ਖੋਏ ਵਾਲੀ ਕੁਲਫੀ ਲਗਾ ਰਹੇ ਭਾਜੀ। ਤੇ ਇਹ ਮਾਰਕੀਟ ਕਮੇਟੀ ਦੇ ਵਿੱਚ ਕੰਮ ਵੀ ਕਰਦੇ ਆ ਤੇ ਨਾਲ ਨਾਲ ਆਪਦਾ ਬਿਜ਼ਨਸ, ਪਾਰਟ ਟਾਈਮ ਬਿਜ਼ਨਸ ਵੀ ਕਰ ਰਹੇ ਆ, ਹਨਾ। ਤੇ ਬਹੁਤ ਵਧੀਆ ਗੱਲ ਹੈ। ਤੇ ਐਸੇ ਤਰ੍ਹਾਂ ਹੀ ਮੈਂ ਇੱਕ ਸਾਰਿਆਂ ਨੂੰ ਕਹਿਣਾ ਚਾਹੁੰਦਾ ਵੀ ਬਾਹਰ ਦਾ ਖਹਿੜਾ ਛੱਡ ਕੇ, ਫੋਰਨ ਦਾ ਖਹਿੜਾ ਛੱਡ ਕੇ ਤੁਸੀਂ ਇੰਡੀਆ ਦੇ ਵਿੱਚ ਹੀ ਬਹੁਤ ਵਧੀਆ ਤਰੀਕੇ ਦੇ ਨਾਲ ਕੰਮ ਕਰ ਸਕਦੇ ਹੋ ਤੇ ਆਪਦੀ ਕਮਾਈ ਕਰ ਸਕਦੇ ਹੋ, ਆਪਦੇ ਬੱਚੇ ਪਾਲ ਸਕਦੇ ਹੋ। ਤੇ ਇੱਕ ਵਾਰੀ ਫੇਰ ਆਪਾਂ ਗੱਲ ਭਾਜੀ ਨਾਲ ਕਰਦੇ ਹਾਂ, ਉਹ ਹੁਣ ਇਸ ਟਾਈਮ ਬਿਜੀ ਹੈ। ਤੇ ਭਾਜੀ, ਮੈਂ ਇੱਕ ਹੋਰ ਗੱਲ ਤੁਹਾਡੇ ਨਾਲ ਕਰਨੀ ਚਾਹੁੰਦਾ ਵੀ ਜਿਸ ਤਰ੍ਹਾਂ ਤੁਹਾਡੇ ਕੋਲ ਗਾਹਕ ਆ ਰਹੇ ਆ ਨਾ, ਬਹੁਤ ਵਧੀਆ, ਤੁਸੀਂ ਸਾਰਿਆਂ ਨੂੰ ਅਟੈਂਡ ਕਰ ਰਹੇ ਹੋ ਬਹੁਤ। ਜੇਕਰ ਤੁਹਾਡੀ ਆਈਟਮ ਵਧੀਆ ਹਨਾ, ਤੇ ਤਾਂ ਹੀ ਤੁਹਾਡੇ ਕੋਲ ਗਾਹਕ ਬਹੁਤ ਵਧੀਆ ਆ ਰਹੇ ਆ।
ਵਧੀਆ ਜੀ ਇੱਥੇ।
ਹਾਂ, ਵਧੀਆ ਚੀਜ਼ ਨੂੰ ਵਧੀਆ ਕਿਹਾ ਜਾਂਦਾ ਹਨਾ। ਤੇ ਮੈਂ ਤੁਹਾਨੂੰ ਇੱਕ ਹੋਰ ਗੱਲ ਪੁੱਛਣਾ ਚਾਹੁੰਦਾ ਵੀ ਤੁਸੀਂ ਪੰਜਾਬੀਆਂ ਨੂੰ ਕੀ ਸੁਨੇਹਾ ਦੇਣਾ ਚਾਹੁੰਦੇ ਹੋ?
ਪੰਜਾਬੀਆਂ ਨੂੰ ਮੈਂ ਕਹਿੰਦਾ ਵੀ ਇੱਥੇ
ਜਿਸ ਤਰ੍ਹਾਂ ਪੰਜਾਬ ਦੇ ਵਿੱਚ ਇੱਕ ਭਈਆਂ ਦਾ ਰਾਜ ਹੋਣ ਜਾ ਰਿਹਾ।
ਹਾਂਜੀ, ਹਾਂਜੀ।
ਤੇ ਭਈਏ ਹੀ ਇੱਥੇ ਪੰਜਾਬ ਦੇ ਵਿੱਚ ਰਾਜ ਕਰਨਾ ਚਾਹੁੰਦੇ ਆ ਜਾਂ ਰਾਜ ਹੋਣ ਜਾ ਹੀ ਰਿਹਾ, ਸਮਝ ਲਓ ਵੀ ਹਰ ਕੰਮ ਜਿਹੜਾ ਪੰਜਾਬ ਦੇ ਵਿੱਚ ਭਈਏ ਕਰ ਰਹੇ ਆ।
ਕਰ ਰਹੇ ਆ ਜੀ।
ਤੇ ਤੁਸੀਂ ਇੱਕ ਸਿੰਘ ਹੋ, ਸਿੱਖ ਹੋ, ਤੇ ਇੱਕ ਤਰ੍ਹਾਂ ਨਾਲ ਮੈਂ ਤੁਹਾਨੂੰ ਇਹ ਗੱਲ ਪੁੱਛਣੀ ਚਾਹੁੰਦਾ ਵੀ ਤੁਸੀਂ ਕੀ ਸੁਨੇਹਾ ਦੇਣਾ ਚਾਹੁੰਦੇ ਹੋ ਪੰਜਾਬੀਆਂ ਨੂੰ?
ਪੰਜਾਬੀਆਂ ਨੂੰ ਮੈਂ ਕਹਿੰਦਾ ਜੀ ਵੀ ਬਾਹਰ ਦਾ ਆਪਾਂ ਪੰਜਾਬ ਬਚਾਓ ਆਪਣਾ।
ਪੰਜਾਬ ਬਚਾਓ।
ਜੇ ਇੱਥੇ ਆਪਾਂ ਬਾਹਰ ਤੁਰੇ ਗਏ ਤੇ ਇੱਥੇ ਆਪਣੇ ਕੱਖ ਨਹੀਂ ਰਹਿਣਾ ਗਾ ਜੀ ਪਿੱਛੇ ਆਪਣੇ।
ਠੀਕ ਹੈ ਜੀ।
ਪੰਜਾਬ ਦੇ ਵਿੱਚ ਕੁਝ ਵੀ ਨਹੀਂ, ਪੰਜਾਬੀ ਰਹਿਣੇ ਨਹੀਂ ਗੇ ਜੀ। ਆਪਣੇ ਕੋਠੀਆਂ ਛੱਡ ਛੱਡ ਕੇ ਕਰੋੜਾਂ ਰੁਪਈਆਂ ਦੀ ਇੱਥੇ ਪਾ ਪਾ ਕੇ ਆਪ ਬਾਹਰ ਬੈਠੇ ਆ ਜੀ।
ਬਾਹਰ ਬੈਠੇ, ਠੀਕ ਹੈ ਜੀ।
ਇੱਥੇ ਮਿਹਨਤ ਕਰੋ ਯਾਰ, ਬਹੁਤ ਵਧੀਆ। ਪਹਿਲੀ ਗੱਲ ਤਾਂ ਮਾਂ ਪਿਓ ਗਵਾ ਲੈਂਦੇ ਆ ਆਪਾਂ ਇੱਥੇ ਬਾਹਰ ਜਾ ਕੇ ਜੀ। ਓਕੇ। ਨੌਜਵਾਨ ਮੁੰਡੇ ਕੁੜੀਆਂ ਜਾਂਦੇ ਆ, ਉੱਥੇ ਪਹਿਲਾਂ PR ਵਾਸਤੇ ਭੱਜਦੇ ਆ, ਫਿਰ ਪੜ੍ਹਾਈ ਅਤੇ ਫਿਰ PR ਵਾਸਤੇ, ਫਿਰ ਬਿਜ਼ਨਸ ਸ਼ੁਰੂ ਕਰਦੇ ਆ, ਸਾਰੀ ਉਮਰ ਉਹਨਾਂ ਮਾਂ ਪਿਓ ਦੀ ਜ਼ਿੰਦਗੀ ਖਰਾਬ ਹੋ ਜਾਂਦੀ ਹੈ ਜੀ, ਜਿਨ੍ਹਾਂ ਨੇ ਜਨਮ ਦਿੱਤਾ ਹੈ। ਜੇ ਮਹਾਰਾਜ ਨੇ ਆਪਾਂ ਨੂੰ ਭੇਜਿਆ ਤੇ ਉਹਨੇ ਸਭ ਕੁਝ ਕਰ ਵੀ ਦੇਣਾ ਹੈ।
ਤੁਸੀਂ ਹੁਣ ਗੁਰੂ ਮਹਾਰਾਜ ਦੀ ਸ਼ਰਨ ਦੇ ਵਿੱਚ ਗੁਰਦੁਆਰਾ ਸਾਹਿਬ ਦੇ ਨੇੜੇ ਇਹ ਕੰਮ ਕਰਦੇ ਹੋ, ਤੁਹਾਨੂੰ ਕਿੰਨਾ ਕੁ ਵਧੀਆ ਲੱਗਦਾ ਹੈ?
ਮੈਨੂੰ ਵਧੀਆ ਲੱਗਦਾ ਜੀ, ਮੈਨੂੰ ਤਾਂ
ਤੇ ਤੁਹਾਨੂੰ ਕਿੰਨੀ ਕੁ ਸੰਤੁਸ਼ਟੀ ਹੈ, ਤੁਹਾਡਾ ਕਿੰਨੀ ਕੁ ਕਮਾਈ ਦਾ ਸੋਰਸ ਵਧੀਆ ਬਣ ਰਿਹਾ ਹੈ?
ਮੇਰਾ ਬਹੁਤ ਵਧੀਆ ਬਣ ਰਿਹਾ ਜੀ, ਮੈਨੂੰ ਬਹੁਤ ਵਧੀਆ ਵੀ ਸਕੂਨ ਹੁੰਦਾ ਵੀ ਰਾਤ ਨੂੰ ਆਪਾਂ ਮਿਹਨਤ ਕਰੋ। ਪਰਿਵਾਰ ਮੇਰਾ ਖੁਸ਼ ਹੈ ਜੀ, ਕੁੱਲ ਮਿਲਾ ਕੇ ਜੀ ਸਾਰੇ ਵਧੀਆ ਇੱਥੇ ਕਰ ਰਹੇ ਆ। ਜੌਬ ਦੇ ਨਾਲ ਮੈਂ 12 ਸਾਲ ਹੋ ਗਏ ਜੌਬ ਕਰਦੇ ਨੂੰ ਮੈਨੂੰ ਮਾਰਕੀਟ ਕਮੇਟੀ 'ਚ, ਪਰ ਮੈਨੂੰ ਜੌਬ ਨਾਲੋਂ ਵੀ ਇਹ ਵਧੀਆ ਲੱਗ ਰਿਹਾ।
ਤੁਸੀਂ ਜੌਬ ਇਹ ਮਾਰਕੀਟ ਕਮੇਟੀ ਦੇ ਵਿੱਚ ਕਿੱਥੇ ਕਰ ਰਹੇ ਹੋ?
ਮੈਂ ਮਲੋਟ ਕਰ ਰਿਹਾ ਜੀ।
ਮਲੋਟ ਕਰ ਰਹੇ ਹੋ। ਦੇਖੋ ਭਾਜੀ ਸਾਡੇ ਮਲੋਟ ਮਾਰਕੀਟ ਕਮੇਟੀ ਦੇ ਵਿੱਚ ਸੁਖਪਾਲ ਸਿੰਘ ਜੀ ਜੌਬ ਵੀ ਕਰਦੇ ਆ ਤੇ ਨਾਲ ਨਾਲ ਐਕਸਟਰਾ ਟਾਈਮ ਕੱਢਦੇ ਆ ਤੇ ਗੁਰਦੁਆਰਾ ਸੀਨੀਅਰ ਸਾਹਿਬ ਪਾਤਸ਼ਾਹੀ ਦਸਵੀਂ ਗਿੱਦੜਬਾਹਾ ਨੇੜੇ ਰੇਲਵੇ ਫਾਟਕ ਪਿਉਰੀ, ਇੱਥੇ ਖੜ੍ਹ ਕੇ ਰਾਤ 10-11 ਵਜੇ ਤੱਕ ਕੁਲਫੀਆਂ ਤੇ ਆਈਸਕ੍ਰੀਮ ਦਾ ਕੰਮ ਕਰਦੇ ਆ। ਤੇ ਮੈਂ ਸਾਰਿਆਂ ਨੂੰ ਬੇਨਤੀ ਕਰਦਾ ਵੀ ਭਾਜੀਆਂ ਵਾਂਗੂ ਸਾਰੇ ਹੀ ਆਪਣੀ ਮਿਹਨਤ ਕਰੋ ਤੇ ਪੰਜਾਬ ਬਚਾਓ। ਪੰਜਾਬ ਦੇ ਵਿੱਚ ਰਹਿ ਕੇ ਮਿਹਨਤ ਕਰੋ, ਪੰਜਾਬ ਦੇ ਵਿੱਚ ਰਹਿ ਕੇ ਆਪਦੀ ਕਮਾਈ ਕਰੋ ਤੇ ਪੰਜਾਬ ਨੂੰ ਬਚਾਓ। ਸਪੈਸ਼ਲ ਜਿਹੜੀ ਕੁਲਫੀ ਬਣਾਉਂਦੇ ਆ, ਨਾਮਧਾਰੀ ਖੋਏ ਵਾਲੀ ਕੁਲਫੀ ਹੈ। ਮੈਂ ਵੀ ਬਹੁਤ ਵਾਰੀ ਲੈ ਕੇ ਗਿਆ ਭਾਜੀਆਂ ਕੋਲੋਂ, ਬਹੁਤ ਵਧੀਆ ਕੁਲਫੀਆਂ ਬਣਾਉਂਦੇ ਆ ਤੇ ਜਦੋਂ ਲੈ ਕੇ ਜਾਈਦਾ ਮਨ ਖੁਸ਼ ਹੋ ਜਾਂਦਾ ਹੈ, ਘਰ ਜਿਹੜਾ ਪਰਿਵਾਰ ਹੈ ਸਾਡਾ ਉਹ ਖੁਸ਼ ਹੋ ਜਾਂਦਾ ਹੈ। ਤੇ ਮੈਂ ਇਹ ਮੇਰੀ ਵੀਡੀਓ ਦੇਖਣ ਵਾਲਿਆਂ ਨੂੰ ਸਾਰਿਆਂ ਨੂੰ ਬੇਨਤੀ ਕਰਦਾ ਵੀ ਸੁਖਪਾਲ ਭਾਜੀ ਜਿਹੜੇ ਸਾਡੀ ਬਹੁਤ ਮਿਹਨਤ ਕਰ ਰਹੇ ਹੈ, ਪਿੰਡ ਗਿਲਜੇ ਵਾਲੇ ਤੋਂ, ਪੰਜਾਬ ਦੇ ਵਿੱਚ ਹੈ ਤੇ ਜ਼ਿਲ੍ਹਾ ਸ੍ਰੀ ਮੁਕਤਸਰ ਸਾਹਿਬ ਹੈ। ਗੁਰਦੁਆਰਾ ਸੀਨੀਅਰ ਸਾਹਿਬ ਪਾਤਸ਼ਾਹੀ ਦਸਵੀਂ ਦੇ ਚਰਨਾਂ ਦੇ ਵਿੱਚ ਓਟ ਆਸਰਾ ਲੈ ਕੇ ਖੜ੍ਹਦੇ ਆ। ਤੇ ਮੈਂ ਸਾਰਿਆਂ ਨੂੰ ਬੇਨਤੀ ਕਰਦਾ ਵੀ ਇਹਨਾਂ ਕੋਲੋਂ ਜਿਹੜੀ ਇਹ ਸਪੈਸ਼ਲ ਹੈ, ਜਿਹੜੀ ਕੁਲਫੀ ਹੈ, ਉਹਦਾ ਆਨੰਦ ਜ਼ਰੂਰ ਮਾਣਿਆ ਕਰੋ, ਜ਼ਰੂਰ ਲੈ ਕੇ ਜਾਇਆ ਕਰੋ, ਆਪਣੇ ਬੱਚਿਆਂ ਨੂੰ ਖਿਲਾਇਆ ਕਰੋ, ਆਪਣੇ ਪਰਿਵਾਰ ਨੂੰ ਖਿਲਾਇਆ ਕਰੋ ਤੇ ਆਨੰਦ ਮਾਣਿਆ ਕਰੋ ਔਰ ਅਸੀਸਾਂ ਦਿਆ ਕਰੋ ਭਾਜੀਆਂ ਨੂੰ ਵੀ ਬਹੁਤ ਵਧੀਆ ਕੁਲਫੀ ਬਣਾਈ ਹੈ ਤੁਸੀਂ।